ਜੀ, ਮੈਂ ਲਖਮਿੰਦਰ ਕੌਰ, ਫਿਲੈਂਥਰੋਪਿਕ ਕਲੱਬ ਦੀ ਫਾਊਂਡਰ ਤਾਂ ਇੱਕ ਸੋਸ਼ਲ ਆਡੀਟਰ। ਅੱਜ ਇੱਥੇ ਜ਼ਿਲ੍ਹਾ ਸੱਭਿਆਚਾਰਕ ਕਲਚਰਲ ਫੈਸਟੀਵਲ ਤੇ ਆਏ ਹੋਏ ਹਾਂ। ਇਹ ਸਭ ਬੱਚੇ ਇੱਥੇ ਡਿਸੇਬਿਲਿਟੀਜ਼ ਵਾਲੇ ਨੇ। ਕਿਸੇ ਦੀ ਲੋਅਰ ਵਿਜ਼ਨ ਹੈ, ਕੋਈ ਬਲਾਈਂਡ ਹੈ, ਕੋਈ ਕਿਸੇ ਦੀ ਲੈਗ ਕੰਮ ਨਹੀਂ ਕਰਦੀ, ਕਿਸੇ ਦੀ ਬਾਂਹ ਨਹੀਂ ਕੰਮ ਕਰਦੀ, ਬਟ ਮੈਂ ਦੇਖ ਰਹੀ ਹਾਂ ਬੱਚਿਆਂ 'ਚ ਉਤਸ਼ਾਹ ਪੂਰਾ ਹੈਗਾ, ਤਾਂ ਇੱਥੇ ਪੂਰਾ ਅੱਛੀ ਤਰ੍ਹਾਂ ਉਹ ਪਾਰਟੀਸਪੇਟ ਕਰ ਰਹੇ ਨੇ। ਸਾਨੂੰ ਹੀ ਐਗਜ਼ਾਮਪਲ ਸੈੱਟ ਕਰਕੇ ਦੇ ਰਹੇ ਨੇ ਕਿ ਦੇਖੋ, with disabilities also we can do something. ਤਾਂ ਇਹ ਬੱਚੇ ਬਹੁਤ ਸਪੈਸ਼ਲ ਨੇ, ਮੇਰੇ ਤਾਂ ਦਿਲ ਦੇ ਬਹੁਤ ਕਲੋਜ਼ ਨੇ। ਤਾਂ ਇਹਨਾਂ ਨੇ ਹਮੇਸ਼ਾ ਮੈਨੂੰ ਇੱਕ ਅਹੁਦਾ ਦਿੱਤਾ ਹੋਇਆ ਕਿ ਆਉਣਾ ਹੈ, ਇੱਕ ਹਮੇਸ਼ਾ ਇੱਕ ਮਾਣ ਹੀ ਹੈ, ਬੁਲਾਉਂਦੇ ਨੇ ਤਾਂ ਕਿ ਅਸੀਂ ਇਹਨਾਂ ਨੂੰ ਇਨਕਰੇਜ ਕਰ ਸਕੀਏ। ਤਾਂ ਡੈਫੀਨੇਟਲੀ ਮੈਂ ਹਰ ਇੱਕ ਨੂੰ, ਹਰ ਇੱਕ ਸਿਟੀਜ਼ਨ ਜਿਹੜਾ ਲੁਧਿਆਣੇ ਦਾ ਹੈ ਜਾਂ ਪੰਜਾਬ ਦਾ, ਇਹ ਅਪੀਲ ਕਰਾਂਗੀ, ਇਨ ਬੱਚਿਆਂ ਨੂੰ ਆ ਕੇ ਜ਼ਰੂਰ ਮਿਲੋ, ਇਹਨਾਂ ਦੇ ਹਰ ਪ੍ਰੋਗਰਾਮ ਵਿੱਚ ਪਾਰਟੀਸਪੇਟ ਕਰੋ। ਇਹ ਸਾਨੂੰ ਹੀ ਸਿੱਖਿਆ ਦੇ ਕੇ ਜਾਂਦੇ ਨੇ। ਅਸੀਂ ਹੀ ਇਹਨਾਂ ਤੋਂ ਕੁਝ ਸਿੱਖ ਕੇ ਜਾਣਾ ਹੈ ਕਿ ਡਿਸੇਬਿਲਿਟੀ ਤੁਹਾਨੂੰ ਰੋਕ ਨਹੀਂ ਸਕਦੀ, ਸਾਨੂੰ ਅੱਗੇ ਹੀ ਵਧਾਉਂਦੀ ਹੈ। Thank you ਜੀ।
ਬੱਚਿਆਂ ਨਾਲ ਜੁੜ ਰਹੇ ਹੋ, ਸੇਵਾ ਕਰ ਰਹੇ ਹੋ, ਕਿੱਦਾਂ ਲੱਗ ਰਿਹਾ ਐਨਜੀਓ ਨਾਲ?
ਇਹ ਤਾਂ ਦੇਖੋ ਰੱਬ ਦੀ ਮਰਜ਼ੀ ਸੀ ਕਿ ਇਹ ਮੈਨੂੰ ਉਹ ਮਿਲਿਆ ਹੈ ਮੌਕਾ ਕਿ ਮੈਂ ਬੱਚਿਆਂ ਨਾਲ ਜੁੜੀ ਹੋਈ ਹਾਂ। ਸਭ ਉਹਦੀ ਦੇਣ ਹੈ, ਰੱਬ ਦੀ ਦੇਣ ਹੈ। ਤਾਂ ਇਹ ਬੱਚੇ ਹੋਰ ਇਨਕਰੇਜਮੈਂਟ ਦਿੰਦੇ ਨੇ, ਹੋਰ ਉਤਸ਼ਾਹ ਦਿੰਦੇ ਨੇ ਕਿ ਇਹਨਾਂ ਲਈ ਕੁਝ ਕਰੀਏ, because ਇਹ ਆਪ ਹੀ ਬੜਾ ਉੱਦਮ ਕਰਦੇ ਨੇ, ਸਾਨੂੰ ਸਿਖਾਉਂਦੇ ਨੇ ਕਿ ਅਸੀਂ ਜਿਹੜੇ ਛੋਟੀ ਛੋਟੀ ਗੱਲਾਂ ਤੇ ਲੈ ਕੇ ਅਸੀਂ ਘਰ ਬਹਿ ਕੇ ਰੋਂਦੇ ਹਾਂ ਕਿ ਅੱਜ ਕਿਸੇ ਦੇ ਕੋਲ ਸਰਵੈਂਟ ਨਹੀਂ ਹੈ ਤਾਂ ਵੀ ਸਾਨੂੰ ਰੋਣਾ ਆ ਜਾਂਦਾ, ਤਾਂ ਕਿਸੇ ਕੋਲ ਅੱਜ ਪੈਸਾ ਘੱਟ ਗਿਆ ਤਾਂ ਵੀ, ਬਟ ਇਹਨਾਂ ਨੂੰ ਦੇਖੋ, ਇਹਨਾਂ ਦੀ ਤਾਂ ਜ਼ਿੰਦਗੀ 'ਚ ਹੀ ਰੋਸ਼ਨੀ ਵੀ ਨਹੀਂ ਹੈ ਕਈਆਂ ਦੇ, ਫਿਰ ਵੀ ਸਾਨੂੰ ਰੋਸ਼ਨੀ ਦੇ ਰਹੇ ਨੇ ਉਹ।
ਕਿੱਦਾਂ ਲੱਗ ਰਿਹਾ ਬੱਚਿਆਂ ਨੂੰ, ਕੀ ਮੈਸੇਜ ਦੋਗੇ, ਟੀਚਰਾਂ ਨੂੰ ਕੀ ਕਹਿਣਾ ਚਾਹੋਗੇ ਅੱਜ?
ਪਹਿਲੇ ਤਾਂ ਸਭ ਤੋਂ ਪਹਿਲੇ ਸੈਲਿਊਟ ਇਨ ਟੀਚਰਸ ਜਿਹੜੇ ਇਹਨਾਂ ਨੂੰ ਇੱਥੇ ਲੈ ਕੇ ਪਰਫਾਰਮ ਕਰਾ ਰਹੇ, ਤਾਂ ਪੇਰੈਂਟਸ ਜਿਹੜੇ ਇਹਨਾਂ ਨਾਲ ਰੋਜ਼ ਡੀਲ ਕਰ ਰਹੇ ਨੇ, ਉਹੀ ਸਾਨੂੰ ਇੱਕ ਸਿੱਖਿਆ ਦੇ ਰਹੇ ਨੇ ਕਿ ਅਸੀਂ ਤਾਂ ਸਿਰਫ ਇੱਕ ਘੰਟਾ ਹੀ ਬਿਤਾਉਣਾ ਨਾ ਨਾਲ, ਭਾਵੇਂ ਹਫਤੇ 'ਚ ਇੱਕ ਵਾਰੀ ਆਈਏ, ਭਾਵੇਂ ਮਹੀਨੇ 'ਚ ਇੱਕ ਵਾਰੀ ਆਈਏ, ਬਟ ਇਹ ਤਾਂ ਰੋਜ਼ ਨਾਲ ਡੀਲ ਕਰ ਰਹੇ ਆ। ਉਹਨਾਂ ਨੂੰ ਮੈਂ ਸੈਲਿਊਟ ਕਰਦੀ ਹਾਂ, ਉਹਨਾਂ ਨੂੰ ਮੈਂ ਕਹਿੰਦੀ ਹਾਂ ਕਿ ਹੋਰ ਹਿੰਮਤ ਕਰੋ, ਸ਼ਾਇਦ ਇਹੀ ਬੱਚੇ ਅੱਗੇ ਵੱਧ ਕੇ ਕੀ ਪਤਾ ਸਾਡੇ ਪ੍ਰਾਈਮ ਮਿਨਿਸਟਰ ਤੇ ਸਾਡੇ ਮਿਨਿਸਟਰ ਬਣਨ। ਆਪਾਂ ਮੂਵੀਜ਼ ਤਾਂ ਦੇਖਦੇ ਹਾਂ, ਸ਼੍ਰੀਕਾਂਤ ਵੀ ਦੇਖੀ, ਲੂਕਾਸ ਵਰਲਡ ਵੀ ਦੇਖੀ, ਬਟ ਕਰ ਕਿੰਨਾ ਰਹੇ ਹਾਂ?
ਇਹ ਅਸੀਂ ਦੇਖਣਾ ਹੈ ਤਾਂ ਪੇਰੈਂਟਸ ਨੂੰ ਉਤਸ਼ਾਹ ਦੇਣਾ, ਪੇਰੈਂਟਸ ਨੂੰ ਹਿੰਮਤ ਦੇਣੀ ਹੈ ਤਾਂ ਉਹਨਾਂ ਦੇ ਨਾਲ ਜੁੜਨਾ ਚਾਹੀਦਾ ਹੈ ਸਾਨੂੰ। ਪੇਰੈਂਟਸ ਨੂੰ ਹਿੰਮਤ ਦੇਣ ਵਾਸਤੇ ਉਹਨਾਂ ਨੂੰ ਨਿਢਾਲ ਨਹੀਂ ਹੋਣ ਦੇਣਾ, ਇੰਨਾ ਤਾਂ ਆਪਾਂ ਕਰ ਹੀ ਸਕਦੇ ਹਾਂ।
BRC block Ludhiana 2 ਤੋਂ।
ਅੱਜ ਦੇ ਫੰਕਸ਼ਨ ਬਾਰੇ ਕੀ ਕਹਿਣਾ?
ਇਹ ਜਿਹੜਾ ਜ਼ਿਲ੍ਹਾ ਪੱਧਰੀ ਸੱਭਿਆਚਾਰਕ ਮੁਕਾਬਲੇ ਕਰਵਾਉਣ ਜਾ ਰਹੇ ਹਾਂ ਜੀ ਅਸੀਂ ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਇਹਦੇ ਵਿੱਚ ਬਲਾਕ ਦੇ ਲਗਭਗ ਜ਼ਿਲ੍ਹੇ ਲੁਧਿਆਣੇ ਦੇ 19 ਬਲਾਕਾਂ ਦੇ ਵਿੱਚ ਲਗਭਗ 150 ਬੱਚੇ ਪਾਰਟੀਸਪੇਟ ਕਰ ਰਹੇ ਨੇ। ਜਿਹੜੇ ਬੱਚੇ ਨੇ, ਸਾਨੂੰ ਪਤਾ ਵੀ ਇਹ ਫਿਜ਼ੀਕਲੀ ਚੈਲੰਜ ਬੱਚੇ ਨੇ, CWSN ਬੱਚੇ ਹੁੰਦੇ ਨੇ। ਇਹਨਾਂ ਨੂੰ ਸਟੇਜ 'ਤੇ ਲੈ ਕੇ ਆਉਣਾ ਇੱਕ ਬਹੁਤ ਵੱਡਾ ਜਿਹੜੇ ਸਾਡੇ ਅਧਿਆਪਕ ਸਾਹਿਬਾਨਾਂ ਦਾ ਉਪਰਾਲਾ ਵਾ, ਕਿਉਂਕਿ ਇਹਨਾਂ ਨੂੰ ਸਟੇਜ 'ਤੇ ਲੈ ਕੇ ਆਉਣ ਲਈ ਬਹੁਤ ਘਾਲਣਾ ਘਾਲਣੀ ਪੈਂਦੀ ਆ। ਅਤੇ ਉਹ ਸਾਡੇ ਅਧਿਆਪਕ ਜਿੱਥੇ ਇਸ ਲਈ ਵਧਾਈ ਦੇ ਪਾਤਰ ਨੇ, ਉਸ ਲਈ ਸਾਡੇ ਜਿਹੜੇ ਇਹਨਾਂ ਦੇ ਬੱਚੇ ਅਤੇ ਇਹਨਾਂ ਦੇ ਮਾਂ ਪਿਓ, ਉਹਨਾਂ ਨੂੰ ਵੀ ਮੈਂ ਵਧਾਈ ਦੇਣਾ ਚਾਹੁੰਦਾ ਗਾ। ਅਤੇ ਨਾਲ ਹੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਪ੍ਰੋਗਰਾਮ ਆ, ਸਰਕਾਰ ਵੱਲੋਂ ਵਿੱਢੀ ਹੋਈ ਮੁਹਿੰਮ ਦੇ ਵਿੱਚ ਅਸੀਂ ਕਰਵਾਉਂਦੇ ਰਵਾਂਗੇ, ਤਾਂ ਕਿ ਬੱਚਿਆਂ ਦਾ ਜਿਹੜਾ ਟੈਲੈਂਟ ਆ ਉਹ ਅੱਗੇ ਆ ਸਕੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਆ, ਇਹ ਵੀ ਬਾਕੀ ਜਿਹੜੇ ਸਾਡੇ ਸਮਾਜ ਦੇ ਵਿੱਚ ਬੱਚੇ ਆ, ਉਹਨਾਂ ਦਾ ਮੁਕਾਬਲਾ ਕਰ ਸਕਣ। ਬਹੁਤ ਬਹੁਤ ਧੰਨਵਾਦ।
ਐਕਚੁਅਲੀ ਭਗਵਾਨ ਵੱਲੋਂ ਹੀ ਅਲੱਗ ਇੱਕ ਸੈਂਸ ਹੁੰਦੀ ਹੈਗੀ ਹੈ ਤੇ ਬੱਚੇ ਆਲਰੇਡੀ ਬਹੁਤ ਹੀ ਜ਼ਿਆਦਾ ਐਕਟਿਵ ਹੁੰਦੇ ਨੇ, ਨਾਰਮਲ ਬੱਚਿਆਂ ਦੀ ਤਰ੍ਹਾਂ ਹੀ ਹੁੰਦਾ ਹੈ ਇਹਨਾਂ ਦਾ ਸਾਰਾ ਕੁਝ।
ਤੇ ਅੱਜ ਕਿੱਦਾਂ ਲੱਗ ਰਿਹਾ, ਮੁੱਖ ਮਹਿਮਾਨ ਵੀ ਆ ਰਹੇ ਅੱਜ ਮੈਡਮ ਜੀ?
ਹਾਂਜੀ, ਅੱਜ ਸਾਡੇ ਸਤਿਕਾਰਯੋਗ ਮੈਡਮ ਰਵਿੰਦਰ ਕੌਰ ਜੀ ਆ ਰਹੇ ਨੇ, ਤਾਂ ਉਹ ਅਸੀਂ ਉਹਨਾਂ ਦੇ ਸਾਡੇ ਮੁੱਖ ਮਹਿਮਾਨ ਹੋਣਗੇ। ਉਹ ਸਾਡੀ ਪੂਰੀ ਕੋਆਪਰੇਸ਼ਨ ਕਰਦੇ ਆ, ਹਰ ਤਰ੍ਹਾਂ ਦੇ ਫੰਕਸ਼ਨਸ ਦੇ ਵਿੱਚ ਸਾਡਾ ਪੂਰਾ ਸਾਥ ਦਿੰਦੇ ਨੇ ਮੈਮ। ਉਹਨਾਂ ਦੀ ਰਹਿਨੁਮਾਈ ਹੇਠ ਹੀ ਇਹ ਸਾਰਾ ਫੰਕਸ਼ਨ ਅੱਜ ਚੱਲ ਰਿਹਾ ਹੈ।
ਟੀਚਰ ਨੂੰ ਕੀ ਮੈਸੇਜ ਦੋਗੇ ਆਪਣੇ ਤੋਂ ਟੀਚਰ ਨੂੰ?
ਟੀਚਰ ਸਾਡੇ ਆਲਰੇਡੀ ਬਹੁਤ ਹਾਰਡ ਵਰਕਿੰਗ ਟੀਚਰਸ ਨੇ, ਪਹਿਲਾਂ ਹੀ ਇਹਨਾਂ ਬੱਚਿਆਂ ਦੇ ਬਹੁਤ ਮਿਹਨਤ ਕਰਦੇ ਹਨ, ਤਾਂ ਮੈਂ ਅੱਗੇ ਤੋਂ ਵੀ ਇਹੀ ਉਮੀਦ ਉਹਨਾਂ ਤੋਂ ਰੱਖਦੇ ਹਾਂ ਅਸੀਂ ਕਿ ਉਹ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਹਾਰਡ ਵਰਕ ਕਰਵਾਉਣ।
ਮੇਰਾ ਨਾਮ ਪ੍ਰਦੀਪ ਕੌਰ ਹੈ ਜੀ।
ਅੱਜ ਦੇ ਫੰਕਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਅੱਜ ਦੇ ਫੰਕਸ਼ਨ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਜ਼ਿਲ੍ਹਾ ਪੱਧਰੀ ਖੋਜ ਮੁਕਾਬਲੇ ਕਰਵਾਏ ਨੇ, ਜਿਹਦੇ ਵਿੱਚ ਬੱਚਿਆਂ ਵੱਲੋਂ ਪਾਰਟੀਸਪੇਟ ਕੀਤਾ ਗਿਆ ਆ ਜੀ। ਸਲੋਗਨ ਰਾਈਟਿੰਗ, ਪੇਂਟਿੰਗ, ਇਸ ਤੋਂ ਇਲਾਵਾ ਡਾਂਸ, ਭੰਗੜਾ, ਗਿੱਧਾ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੰਪੀਟੀਸ਼ਨ ਨੇ ਜੀ ਸਾਡੇ ਕੋਲ, ਜਿਨ੍ਹਾਂ ਵਿੱਚ ਮਤਲਬ ਬੱਚੇ ਜ਼ਿਲ੍ਹਾ ਪੱਧਰ 'ਤੇ ਪਾਰਟੀਸਪੇਟ ਕਰਨਗੇ। ਇਸ ਤੋਂ ਬਾਅਦ ਅਸੀਂ ਇਹਨਾਂ ਵਿੱਚੋਂ ਜਿਹੜੇ ਫਸਟ, ਸੈਕਿੰਡ ਬੱਚੇ ਆਉਣਗੇ, ਉਹਨਾਂ ਨੂੰ ਅਸੀਂ ਸਟੇਟ ਲੈਵਲ ਦੇ ਫੰਕਸ਼ਨ ਦੇ ਵਿੱਚ ਲੈ ਕੇ ਜਾਵਾਂਗੇ ਜੀ।
ਕਿੰਨੇ ਬੱਚਿਆਂ ਨੇ ਭਾਗ ਲਿਆ, ਕਿਹੜੇ ਸਕੂਲ?
ਸਰ, ਅੱਜ ਇਹ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਹੈ ਜੀ। ਇਸ ਤੋਂ ਪਹਿਲਾਂ ਬਲਾਕ ਪੱਧਰ 'ਤੇ ਹੋਇਆ ਸੀ। ਬਲਾਕ ਪੱਧਰ 'ਤੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਸੀਗੇ, ਉਹਨਾਂ ਵੱਲੋਂ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਗਿਆ ਆ। ਇਸ ਟਾਈਮ ਸਾਡੇ ਕੋਲ 221 ਦੇ ਕਰੀਬ ਜਿਹੜੇ ਆ ਉਹ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ, ਜਿਨ੍ਹਾਂ ਨੇ ਅੱਜ ਵੱਖ-ਵੱਖ ਆਈਟਮਾਂ ਦੇ ਵਿੱਚ ਭਾਗ ਲਿਆ ਹੈ ਜੀ।
ਅੱਜ ਦੇ ਮੁੱਖ ਮਹਿਮਾਨ ਕਿਹੜੇ ਕਿਹੜੇ ਆ?
ਸਰ, ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਰਵਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਆ ਉਹ ਆਉਣਗੇ ਜੀ ਸਾਡੇ ਕੋਲ।
ਬੱਚਿਆਂ ਨੂੰ ਕੀ ਫਾਇਦੇ ਇੱਦਾਂ ਦੇ ਫੰਕਸ਼ਨ?
ਸਰ, ਫੰਕਸ਼ਨ ਦੇ ਇੱਦਾਂ ਫਾਇਦੇ ਵੀ ਸੋਸ਼ਲਾਈਜੇਸ਼ਨ ਬਹੁਤ ਹੁੰਦੀ ਆ ਬੱਚਿਆਂ ਦੀ। ਬੱਚਿਆਂ ਦੇ ਅੰਦਰ ਜਿਹੜਾ ਟੈਲੈਂਟ ਲੁਕਿਆ ਹੋਇਆ ਆ, ਉਹ ਸਾਹਮਣੇ ਆਉਂਦਾ ਆ, ਲੋਕਾਂ ਸਾਹਮਣੇ।